52 ਨੰਬਰ ਵਾਰਡ ਦੇ ਵਿੱਚ 12 ਲੱਖ ਦੀ ਲਾਗਤ ਨਾਲ ਇਸ ਲੋਕਾਂ ਦੇ ਬਹੁਤ ਦੇਰ ਦੀ ਡਿਮਾਂਡ ਸੀ ਔਰ ਮੈਨੂੰ ਕਹਿੰਦੇ ਸੀ ਜਦੋਂ ਮੈਂ ਆਉਂਦਾ ਸੀ ਕਿ ਇੱਥੇ ਟਿਊਬਵੈੱਲ ਦਾ ਜਿਹੜਾ ਜਲਦੀ ਬੰਦੋਬਸਤ ਕਰਕੇ ਦਿਓ। ਮੈਂ ਆਪਣੇ ਹਲਕੇ ਸੈਂਟਰ ਦੇ ਅੰਦਰ ਆ ਇੱਕ ਮਹੀਨੇ ਦੇ ਵਿੱਚ ਵਿੱਚ ਮੈਂ ਚੌਥਾ ਟਿਊਬਵੈੱਲ ਦਾ ਉਦਘਾਟਨ ਕੀਤਾ, ਕਿਉਂਕਿ ਪਾਣੀ ਬਿਨਾਂ, ਪਾਣੀ ਇੱਕ ਐਸੀ ਜ਼ਰੂਰਤ ਆ ਇਨਸਾਨ ਦੀ, ਸਾਰੀਆਂ ਗੱਲਾਂ 'ਚ ਸਰ ਜਾਂਦਾ, ਪਾਣੀ ਤੋਂ ਬਿਨਾਂ ਨਹੀਂ ਸਰਦਾ। ਇਸ ਕਰਕੇ ਹੀ ਮੈਂ ਜਿਹੜਾ 12 ਲੱਖ ਦੀ ਲਾਗਤ ਨਾਲ ਇਹ ਟਿਊਬਵੈੱਲ ਦਾ ਅੱਜ ਉਦਘਾਟਨ ਕੀਤਾ। ਮੇਰੇ ਵਲੰਟੀਅਰ ਸਾਥੀ ਸਾਰੇ ਇਸ ਵਾਰਡ ਦੇ ਜਿੰਨੇ ਵੀ ਜੁਝਾਰੂ ਮੇਰੇ ਨਾਲ ਦੇ ਲੀਡਰ ਆ ਇਸ ਵਾਰਡ ਦੇ, ਸਾਰੇ ਮੇਰੇ ਨਾਲ ਖੜੇ ਆ। ਇਹ ਅਸੀਂ ਸਾਰਿਆਂ ਨੇ ਜੋ ਲੋਕਾਂ ਨਾਲ 3 ਕਰੋੜ ਪੰਜਾਬ ਦੀ ਜਨਤਾ ਨਾਲ ਸਰਦਾਰ ਭਗਵੰਤ ਸਿੰਘ ਮਾਨ ਨੇ ਵਾਅਦਾ ਕੀਤਾ ਸੀ, ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰਨਾ ਵਾ। 5 ਸਾਲ ਤੁਸੀਂ ਦੇਖਿਆ ਹੋਣਾ, ਕੋਈ ਸਰਕਾਰਾਂ 4.75 ਸਾਲ ਬਾਅਦ ਆਪਣੇ ਇਸ ਕੰਮਾਂ ਦੀ ਗਿਣਤੀ ਗਿਣਾਉਂਦੇ ਆ। ਸਾਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਆ ਕਿ 700 ਦੇ ਕਰੀਬ ਮੁਹੱਲਾ ਕਲੀਨਿਕ ਖੁੱਲ੍ਹ ਗਏ, ਬਿਜਲੀ ਦੇ ਬਿੱਲ ਲੋਕਾਂ ਦੇ ਨਹੀਂ ਆ ਰਹੇ, ਜ਼ੀਰੋ ਬਿੱਲ ਆ ਰਹੇ ਆ। ਇਸ ਕਰਕੇ ਜੋ ਪੰਜਾਬ ਦੇ 3 ਕਰੋੜ ਜਨਤਾ ਦੀ ਜ਼ਰੂਰਤ ਆ, ਉਹ ਕੱਲੀ ਕੱਲੀ ਜ਼ਰੂਰਤ ਨੂੰ ਪੂਰਾ ਕੀਤਾ ਜਾਊਗਾ ਔਰ ਗਲੀ ਗਲੀ ਜਾ ਕੇ ਲੋਕਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਊਗਾ।
ਐਮਐਲਏ ਸਾਹਿਬ, ਦੇਖਿਆ ਜਾਂਦਾ ਕਿ 5 ਸਾਲ ਸਿਰਫ ਹੁੰਦੇ ਨੇ ਤੇ ਸੜਕਾਂ, ਪਾਣੀ ਦਾ, ਸੀਵਰੇਜ ਦਾ ਉਦਘਾਟਨ ਚੱਲਦੇ ਰਹਿੰਦੇ ਨੇ। ਕੋਈ ਇਲਾਕੇ ਲਈ, ਹਲਕੇ ਲਈ, ਇਸ ਏਰੀਏ ਲਈ ਕੋਈ ਵੱਡਾ ਪ੍ਰੋਜੈਕਟ ਲੈ ਕੇ ਆ ਰਹੇ ਹੋ?
ਦੇਖੋ, ਵੱਡਾ ਪ੍ਰੋਜੈਕਟ ਮੈਂ ਤੁਹਾਨੂੰ ਦੱਸਿਆ ਵਾ ਵੀ ਇਸ ਤੋਂ ਵੱਡਾ ਇੱਕ ਮੈਂ ਸਿਵਲ ਹਸਪਤਾਲ ਦੇ ਪਿਛਲੇ ਪਾਸੇ ਜਿਹੜੀ ਜਗ੍ਹਾ ਪਈ ਆ 1 ਕਿੱਲੇ ਦੇ ਕਰੀਬ, ਉੱਥੇ ਇਸ ਹਲਕੇ ਦੇ ਵਿੱਚ ਸ਼ਹਿਰੀ ਪੁਰਾਣਾ ਸ਼ਹਿਰ ਲੁਧਿਆਣਾ ਸੈਂਟਰ ਆ ਇਹ, ਇੱਥੇ ਕੋਈ ਜਗ੍ਹਾ ਦੀ ਜ਼ਿਆਦਾ ਸਹੂਲਤ ਨਹੀਂ ਹੈਗੀ, ਪਰ ਜਿੰਨੀ ਹੈਗੀ ਆ ਉੱਥੇ ਮੈਂ 3 ਗਰਾਊਂਡ ਜਲਦੀ ਮੈਂ ਦਿੱਤਾ ਹੋਇਆ ਮੁੱਖ ਮੰਤਰੀ ਸਾਹਿਬ ਨੂੰ ਲਿਖ ਕੇ, ਜਲਦੀ ਤੁਹਾਡੇ ਅੱਗੇ ਲੈ ਕੇ ਆਉਂਗਾ। ਉੱਥੇ 3 ਗਰਾਊਂਡ ਮੇਰੇ ਹਲਕੇ ਦੇ ਬੱਚਿਆਂ ਲਈ ਖੇਡਣ ਲਈ ਬਣਾ ਰਿਹਾ, ਕਿਉਂਕਿ ਜੇ ਸਪੋਰਟਸ ਹੋਊਗੀ ਤਾਂ ਸਾਡੇ ਬੱਚੇ ਕਿਸੇ ਗਲਤ ਪਾਸੇ ਨਹੀਂ ਤੁਰੂਗੇ। Thank you. ਲਓ ਵੀ ਮਨਜੀਤ, ਤੁਸੀਂ ਵੀ ਕਰ ਲਓ ਆਪਣਾ ਇਹਨਾਂ।
ਆਪਾਂ ਹੀ ਆ ਬਾਬੂ, ਹੋ ਗਏ ਸਾਰੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਫੜ ਮਾਈਕ ਫੜ, ਇੱਧਰ ਆ ਕੇ ਇੱਕ ਮਿੰਟ।
ਮੋਨੂ ਤੂੰ ਕਰਨੀ ਹੈ? ਮੈਂ ਕਹਿੰਦਾ ਫੜੀ ਮਾਈਕ, ਮਾਈਕ ਫੜ, ਮਾਈਕ ਫੜ।
ਹੋ ਗਿਆ ਨਾ।
ਬਾਜੀ ਬਾਬਾ
ਅੱਜ ਵਾਰਡ ਨੰਬਰ 51 ਦੇ ਵਿੱਚ 12 ਲੱਖ ਦੀ ਹੁਣ 74 ਹੋ ਗਈ ਹੈ?
ਇੱਕ ਮਿੰਟ ਸਰ, ਇੱਕ ਮਿੰਟ।
ਹਾਂਜੀ, 74।
ਅੱਛਾ।
ਇੱਕ ਮਿੰਟ ਸਰ, ਹਾਂਜੀ, ਦੁਬਾਰਾ ਬੋਲਿਓ। ਹਾਂਜੀ ਸਰ।
ਲਓ ਜੀ ਲਓ।
ਇਹ ਪਹਿਲਾਂ ਵਾਰਡ ਨੰਬਰ 51 ਸੀ, ਹੁਣ ਇਹ 74 ਹੋ ਗਈ। ਅੱਜ 74 ਨੰਬਰ ਵਾਰਡ ਦੇ ਵਿੱਚ 12 ਲੱਖ ਦੀ ਲਾਗਤ ਨਾਲ ਟਿਊਬਵੈੱਲ ਦਾ ਉਦਘਾਟਨ ਕੀਤਾ ਵਾ, ਜਿਹੜਾ ਲੋਕਾਂ ਦੇ ਬਹੁਤ ਦੇਰ ਦੀ ਮੰਗ ਸੀ ਔਰ ਲੋਕਾਂ ਦੀ ਡਿਮਾਂਡ ਸੀ ਇਹ ਕਿ ਪਾਣੀ ਦੀ ਜਿਹੜੀ ਜ਼ਰੂਰਤ ਆ ਉਹ ਸਾਡੀ ਪੂਰੀ ਕੀਤੀ ਜਾਵੇ। ਪਾਣੀ ਬਿਨਾਂ ਨਹੀਂ ਸਰਦਾ, ਬਾਕੀ ਸਾਰੇ ਕੰਮਾਂ 'ਚੋਂ ਸਰ ਜਾਂਦਾ ਵਾ। ਪਾਣੀ ਜਿਹੜੀ ਇੱਕ ਹਰ ਬੰਦੇ ਦੀ ਜ਼ਰੂਰਤ ਆ, ਉਹ ਅੱਜ ਉਦਘਾਟਨ ਕਰਕੇ ਇਸ ਵਾਰਡ ਨੰਬਰ 74 ਦੇ ਲੋਕਾਂ ਦੇ ਸਪੁਰਦ ਕੀਤਾ ਜਾਊਗਾ ਔਰ ਲੋਕ ਇਸ ਪਾਣੀ ਦਾ ਵਰਤੋਂ ਕਰਕੇ ਆਪਣੇ ਘਰ 'ਚ ਖੁਸ਼ਹਾਲੀ ਪਾਊਗੇ।
ਸਰ, ਕਾਂਗਰਸ ਅੱਜ ਜਗਰਾਉਂ 'ਚ ਧਰਨਾ ਦੇ ਰਹੀ ਹੈ ਕਾਨੂੰਨ ਵਿਵਸਥਾ ਨੂੰ ਲੈ ਕੇ, ਉਹਦੇ ਤੇ ਕੀ ਕਹਿਣਾ?
ਕਾਂਗਰਸ ਦੇ ਆਪਣੇ ਕੰਡੇ ਬੀਜੇ ਹੋਏ ਆ, ਆਪਣੇ ਕੰਡੇ ਹੁਣ ਆਪ ਨਾ ਚੁਗੋ। ਸਾਡੀ ਡਿਊਟੀ ਲਾਤੀ 3 ਕਰੋੜ ਲੋਕਾਂ ਨੇ। ਤੁਸੀਂ ਦੇਖਿਆ ਹੋਣਾ ਪਿਛਲੇ 5-10 ਦਿਨਾਂ ਦੇ ਵਿੱਚ ਵਿੱਚ ਜਿਹੜਾ ਬੰਦਾ ਕਾਨੂੰਨ ਨੂੰ ਜਾਂ ਕਿਸੇ ਚੀਜ਼ ਨੂੰ ਆਪਣੇ ਹੱਥ 'ਚ ਲਊਗਾ, ਉਹਨੂੰ ਉਹਦੀ ਜਗ੍ਹਾ ਦਿਖਾਈ ਜਾਊਗੀ। ਤੁਸੀਂ ਦੇਖਿਆ ਹੋਣਾ ਹੁਣ ਅਜੇ ਕੱਲ੍ਹ ਹੀ ਦਿਖਾਈ ਹੈ ਇੱਕ ਨੂੰ।
ਜੀ ਜੀ
ਜਿਹੜਾ ਬੰਦਾ ਕਿਸੇ ਪਬਲਿਕ ਦੇ, ਆਮ ਪੰਜਾਬ ਦੇ 3 ਕਰੋੜ ਲੋਕਾਂ ਨੂੰ ਪਰੇਸ਼ਾਨੀ ਕਰੂਗਾ, ਉਹਨੂੰ ਉਹਦੀ ਜਗ੍ਹਾ ਤੇ ਪਹੁੰਚਾਇਆ ਜਾਊਗਾ।
ਸਰ, ਇਹ ਕਿੰਨੀ ਲਾਗਤ ਨਾਲ ਟਿਊਬਵੈੱਲ ਦੀ
ਇਹ 12 ਲੱਖ ਦੀ ਲਾਗਤ ਨਾਲ ਕੀਤਾ ਗਿਆ ਵਾ।
ਤੇ ਕਦ ਤੱਕ ਤਿਆਰ ਹੋ ਜਾਏਗਾ ਸਰ?
ਇਹ ਬਸ ਹਫ਼ਤੇ ਦੇ ਵਿੱਚ ਵਿੱਚ ਕਰ ਦੇਣਾ ਤਿਆਰ। ਕੰਮ ਦੇ ਵਿੱਚ ਦੇਰੀ ਨਹੀਂ, ਜੋ ਲੋਕਾਂ ਨੂੰ ਕਿਹਾ ਉਹ।
ਸੁਣਨ ਚ ਆ ਰਿਹਾ ਸੀ ਕਾਫੀ ਦੇਰ ਦੀ ਲੋਕਾਂ ਦੀ ਡਿਮਾਂਡ ਸੀ, ਲੇਕਿਨ ਪਹਿਲਾਂ ਵੀ ਸਰਕਾਰਾਂ ਆਈਆਂ ਲੇਕਿਨ ਕੋਈ ਕਾਰਵਾਈ ਨਹੀਂ ਕੀਤੀ ਗਈ।
ਦੇਖੋ, ਜੇ ਪਹਿਲਾਂ ਕਰਦੇ ਹੁੰਦੇ, ਪਹਿਲੀਆਂ ਸਰਕਾਰਾਂ ਕਰਦੀਆਂ ਹੁੰਦੀਆਂ, ਫਿਰ ਲੋਕ ਉਹਨਾਂ ਨੂੰ ਘਰ ਨਾ ਬਿਠਾਉਂਦੇ। ਉਹ ਤਾਂ ਹੀ ਘਰ ਬਿਠਾਏ ਆ ਲੋਕਾਂ ਨੇ। ਉਹਨਾਂ ਨੇ ਪਹਿਲਾਂ ਕੀਤਾ ਕੁਛ ਨਹੀਂ, ਅੱਜ ਲੋਕਾਂ ਨੇ ਉਹਨਾਂ ਨੂੰ ਤਾਂ ਹੀ ਘਰ ਬਿਠਾਇਆ ਵਾ।
ਲੋਕਾਂ ਨੂੰ ਹੋਰ ਕਈ ਜਿਹੜੀਆਂ ਸਮੱਸਿਆਵਾਂ ਉਹ ਕਦ ਤੱਕ ਹੱਲ ਹੋ ਜਾਣਗੀਆਂ, ਜਿਵੇਂ ਸੜਕਾਂ ਸੁੜਕਾਂ ਦਾ ਕਹੀ
ਦੇਖੋ, ਗੱਲ ਸੁਣੋ, ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਵਾ, ਮੁੱਖ ਮੰਤਰੀ ਪੰਜਾਬ ਤੇ 20 ਕਰੋੜ ਰੁਪਈਆ ਮੇਰੀ ਕੌਂਸਟੀਚੁਐਂਸੀ ਦੇ ਵਿੱਚ ਆਹ ਹੁਣ ਲਾਉਣਾ ਮੈਂ।
ਜੀ।
ਜਿੱਦਣ ਦਾ ਮੈਂ ਬਣਿਆ ਵਾਂ, 30-35 ਕਰੋੜ ਰੁਪਈਆ ਮੈਂ ਵਿਕਾਸ ਕਾਰਜ ਦੇ ਇੱਥੇ ਸੈਂਟਰ ਹਲਕੇ ਦੇ ਵਿੱਚ ਲਾ ਚੁੱਕਿਆ ਵਾਂ।
ਆਜੋ ਹੋਰ ਪ੍ਰਧਾਨ ਜੀ ਕਿਹੜੇ ਕਰਾ ਰਹੇ ਆ? ਇੱਕ ਮਿੰਟ ਬਾਈਟ ਕਰ
ਅਭੀ ਭਾਜੀ ਇੱਧਰ ਆ ਜੀ, ਇਹ ਇੱਥੇ ਕਰ ਦੋ ਬਸ ਵਧੀਆ ਚੱਲ ਆ ਵੀ।
ਆਜੋ। ਹਾਂਜੀ ਸਰ, ਪਹਿਲਾਂ ਆਪਣਾ ਸ਼ੁਭ ਨਾਮ ਤੇ ਕਿਹੜਾ ਏਰੀਆ ਤੇ ਸਾਰਾ ਕੁਝ ਦੱਸ ਦਿਓ।
ਮੇਰਾ ਨਾਮ ਮਨਜੀਤ ਸਿੰਘ ਦਾਸ, ਬਲਾਕ ਪ੍ਰਧਾਨ HalkaCentral। ਅੱਜ ਬੜੀ ਖੁਸ਼ੀ ਦਾ ਮਾਹੌਲ ਹੈ, ਐਮਐਲਏ ਸ਼੍ਰੀ AshokPrasharPappi ਜੀ ਦੇ ਯਤਨਾਂ ਸਦਕਾ। ਇਸ ਏਰੀਏ 'ਚ ਬੜੀ ਲੰਬੇ ਸਮੇਂ ਤੋਂ ਪਾਣੀ ਦੀ ਘਾਟ ਮਹਿਸੂਸ ਹੋ ਰਹੀ ਸੀ, ਪਾਣੀ ਦਾ ਪ੍ਰੈਸ਼ਰ ਨਹੀਂ ਸੀ। ਸੋ ਇਹਨਾਂ ਨੂੰ ਅਸੀਂ ਸਿਨੇਮਰ ਬੇਨਤੀ ਕੀਤੀ ਵੀ ਇਸ ਏਰੀਏ ਦੇ ਵਿੱਚ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ, ਸੋ ਤੁਰੰਤ ਉਹਨਾਂ ਨੇ ਕਾਰਵਾਈ ਕਰਦੇ ਸਾਨੂੰ ਇਹ ਇੱਕ ਹਫ਼ਤੇ ਦੇ ਵਿੱਚ ਹੀ ਟਿਊਬਵੈੱਲ ਅਪਰੂਵ ਕਰਾਤਾ। ਸੋ ਇਸ ਏਰੀਏ ਦੀ ਜਿਹੜੀ ਜਨਤਾ ਵਾ, ਜਿਵੇਂ ਟਿਊਬਵੈੱਲ ਲੱਗੂ, ਉਹ ਪਾਣੀ ਦੀ ਸਮੱਸਿਆ ਨੂੰ ਨਿਜਾਤ ਮਿਲੂਗਾ। ਔਰ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੇ ਮੇਰੇ ਵਲੰਟੀਅਰ ਸਾਥੀ ਸਾਰੇ ਹੀ, ਅਸੀਂ ਮਿਹਨਤ, ਸਾਰਿਆਂ ਦੀ ਮਿਹਨਤ ਦੇ ਸਦਕਾ ਹੀ ਸਫਲ ਹੋ ਸਕਿਆ।
ਜੀ।
ਸੋ ਧੰਨਵਾਦ ਐਮਐਲਏ ਸਾਹਿਬ ਦਾ, ਧੰਨਵਾਦ ਆ ਸਾਡੇ ਵਲੰਟੀਅਰ ਸਾਥੀਆਂ ਦਾ, ਧੰਨਵਾਦ ਹੈ ਇੱਥੋਂ ਦੀ ਜਨਤਾ ਜਿਹੜੀ ਸਾਨੂੰ ਸਪੋਰਟ ਕਰਦੀ ਹੈ, ਜਿਨ੍ਹਾਂ ਨੇ ਵੱਡੀ ਗਿਣਤੀ ਦੇ ਵਿੱਚ ਐਮਐਲਏ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਇਆ। ਔਰ ਅਸੀਂ ਲੋਕਾਂ ਤੋਂ ਇਹੀ ਆਸ ਕਰਦੇ ਹਾਂ ਕਿ ਇਸ ਏਰੀਏ ਦੇ ਕੰਮ ਜਿਹਦੇ ਉਹ ਜਿਵੇਂ ਜਿਵੇਂ ਅਸੀਂ ਪੂਰਾ ਕਰਾਂਗੇ, ਤੁਸੀਂ ਭਵਿੱਖ ਵਿੱਚ ਸਾਨੂੰ ਸਹਿਯੋਗ ਦਿਓਗੇ। ਅਸੀਂ ਪੂਰਨ ਸਹਿਯੋਗ ਦੀ ਆਸ ਕਰਦੇ, ਤੁਹਾਡੇ ਨਾਲ ਇੱਕ ਵਾਅਦਾ ਕਰਦੇ ਵੀ ਇਸ ਏਰੀਏ ਦੀ ਤਰੱਕੀ ਔਰ ਮੁਸ਼ਕਲਾਂ ਦੇ ਨਿਜਾਤ ਦੇ ਵਿੱਚ ਅਸੀਂ ਕੋਈ ਵੀ ਕਸਰ ਨਹੀਂ ਛੱਡਾਂਗੇ।
ਤੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਹੁਣ ਇਸ ਵਾਰ ਇਲੈਕਸ਼ਨ ਨੂੰ ਲੈ ਕੇ?
ਦੇਖੋ, ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਆਮ ਆਦਮੀ ਪਾਰਟੀ ਸਰਕਾਰ ਆ, ਜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਕੋਈ ਸਾਡੇ ਆਪਣਾ ਕਾਰਪੋਰੇਸ਼ਨ ਦੇ ਵਿੱਚ ਆਉਣਗੇ, ਵਿਕਾਸ ਹੋਊਗਾ, ਕਿਉਂਕਿ ਜਦੋਂ ਵੀ ਸਰਕਾਰ, ਜਿਸ ਵੀ ਸਰਕਾਰ ਹੋਊਗੀ, ਸਰਕਾਰਾਂ ਹੀ ਫੰਡ ਦਿੰਦੀਆਂ ਨੇ। ਸੋ ਜਿਸ ਸਰਕਾਰ ਦੇ ਵਲੰਟੀਅਰ ਜਾਂ ਕੌਂਸਲਰ ਬਣਨਗੇ, ਉਹੀ ਸਰਕਾਰ ਡਿਵੈਲਪਮੈਂਟ ਕਰ ਸਕਦੀ ਹੈ। ਸੋ ਸਾਰੀ ਸ਼ਹਿਰ ਵਾਸੀਆਂ ਨੂੰ ਅਪੀਲ ਆ ਵੀ ਅਸੀਂ ਪੂਰੀ ਤਰ੍ਹਾਂ ਡੈਡੀਕੇਟਡ ਆ ਤੁਹਾਡੀ ਸੇਵਾ ਦੇ ਵਿੱਚ ਔਰ ਤੁਸੀਂ ਸਾਨੂੰ ਸਹਿਯੋਗ ਦਿਓਗੇ, ਇਸ ਲੁਧਿਆਣੇ ਵਿੱਚ ਆਪਣਾ ਮੇਅਰ ਬਣਾਓ।
ਮੈਂ ਤਾਂ ਤੁਹਾਨੂੰ ਦੱਸ ਰਿਹਾ ਵਾਂ, ਨਿਸ਼ਾਨੇ ਉਹ ਸਾਧਦਾ ਹੁੰਦਾ ਜਿਹਦੇ ਕੋਲ ਕੁਝ ਹੋਵੇ।
ਠੀਕ ਹੈ ਜੀ। ਉਹੀ ਆ 10 20
ਇਹਨਾਂ ਨੇ ਪੰਜਾਬ ਨੂੰ ਲੁੱਟਿਆ ਫੱਟਿਆ ਹੋਵੇ ਤੇ ਉਹ ਨਿਸ਼ਾਨੇ ਕਿਸੇ ਤੋਂ ਸਾਧ ਸਕਦੇ।
ਉਹਨੇ ਸ਼ੋਟ ਪਾ ਹੋ ਗਏ ਸਰ, ਹੋ ਗਏ, ਹੋ ਗਏ, ਹੋ ਗਏ।
ਨਿਸ਼ਾਨਾ ਦਾ ਸੱਚਾ ਬੰਦਾ ਹੀ।
ਚਲੋ ਚਲੀਏ।
ਮੁੱਖ ਮੰਤਰੀ ਪੰਜਾਬ ਜੋ ਸਾਨੂੰ ਸੰਦੇਸ਼ ਦੇਊਗੇ, ਅਸੀਂ ਉਹਨਾਂ ਦੇ ਸਿਪਾਹੀ ਹਾਂ।
ਹਾਂਜੀ।
ਪੰਜਾਬ ਦੀ ਰਾਜਨੀਤੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਗਰਮਾਹਟ ਬਣਦੀ ਹੋਈ ਨਜ਼ਰ ਆ ਰਹੀ ਹੈ। ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਉੱਥੇ ਦੂਜੇ ਪਾਸੇ ਵਿਰੋਧੀ ਧਿਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਨਿਸ਼ਾਨੇ ਤੇ ਲੈਂਦੀ ਹੋਈ ਨਜ਼ਰ ਆ ਰਹੀ ਹੈ। ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਹਲਕਾ ਸੈਂਟਰਲ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ। ਪੱਪੀ ਜੀ, ਇੱਕ ਪਾਸੇ ਗਠਬੰਧਨ ਦੀਆਂ ਚਰਚਾਵਾਂ ਚੱਲ ਰਹੀਆਂ, ਦੂਜੇ ਪਾਸੇ ਕਾਂਗਰਸ ਲਗਾਤਾਰ ਆਮ ਆਦਮੀ ਪਾਰਟੀ ਨੂੰ ਘੇਰਦੀ ਹੋਈ ਨਜ਼ਰ ਆ ਰਹੀ ਹੈ, ਨਿਸ਼ਾਨੇ ਤੇ ਲੈਂਦੀ ਹੋਈ ਨਜ਼ਰ ਆ ਰਹੀ ਹੈ, ਧਰਨੇ ਪ੍ਰਦਰਸ਼ਨ ਕਰਦੀ ਹੋਈ ਨਜ਼ਰ ਆ ਰਹੀ ਹੈ।
ਨਿਸ਼ਾਨੇ ਉਹ ਲੈਂਦਾ ਹੁੰਦਾ ਜਿਹੜਾ ਕੋਈ ਆਪ ਸੱਚਾ ਹੋਵੇ। ਜਿਨ੍ਹਾਂ ਨੇ ਆਪ ਹੀ ਕੰਡੇ ਬੀਜੇ, ਹੁਣ ਸਾਨੂੰ ਚੁਗਣ ਦਾ ਤਾਂ ਟਾਈਮ ਦੇ ਦਿਓ। ਜਿਹੜੇ ਕੰਡੇ ਬੀਜ ਕੇ ਗਏ ਹੋ, 3 ਕਰੋੜ ਲੋਕਾਂ ਨੇ ਤੁਹਾਨੂੰ ਤਾਂ ਹੀ ਘਰ ਬਿਠਾਇਆ ਵਾ। ਉਹ ਲੋਕਾਂ ਨੂੰ ਪਤਾ ਸੀ ਤੁਸੀਂ ਪੰਜਾਬ ਦੇ ਪ੍ਰਤੀ ਕਿੱਡਾ ਕੁ ਸੀਰੀਅਸ ਹੋ। 5 ਸਾਲਾਂ ਦੇ ਵਾਅਦੇ, 4.75 ਸਾਲ ਬਾਅਦ ਅਗਲੇ ਦੀ ਤਿਆਰੀ ਕਰ ਲੈਂਦੇ ਸੀ। ਅਸੀਂ 2 ਸਾਲ ਹੋਣ ਵਾਲੇ ਆ ਸਾਡੀ ਸਰਕਾਰ ਨੂੰ। ਤੁਸੀਂ ਦੇਖਿਆ ਹੋਣਾ, ਕਿਸੇ ਹਲਕੇ 'ਚ ਚੱਲ ਜਾਓ, ਵਿਕਾਸ ਦੀ ਝੜੀ ਲੱਗੀ ਆ ਔਰ ਲੋਕਾਂ ਦਾ ਕੰਮ ਹੋ ਰਿਹਾ ਵਾ।
ਤੁਸੀਂ ਕਹਿ ਰਹੇ ਹੋ ਵਿਕਾਸ ਦੀ ਝੜੀ ਲੱਗੀ ਹੈ, ਵਿਰੋਧੀ ਕਹਿੰਦੇ ਕਿ ਪਰਚਿਆਂ ਦੀ ਰਾਜਨੀਤੀ ਹੋ ਰਹੀ ਹੈ, ਘਰ ਘਰ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ ਵਾ, ਇੱਕ ਵੀ ਵਾਅਦਾ ਜਿਹੜਾ ਵਾ ਪੂਰਾ ਨਹੀਂ ਕੀਤਾ ਤੇ ਸਰਕਾਰ ਬਿਲਕੁਲ ਫੇਲ ਸਾਬਤ ਹੋਈ ਆ।
ਪਰਚਿਆਂ ਦੀਆਂ ਝੜੀਆਂ ਤਾਂ ਇਹਨਾਂ ਨੂੰ ਪੁੱਛੋ ਜਿਹੜੇ ਡਰ ਕੇ ਉਧਰ ਬੀਜੇਪੀ ਦਾ ਪੱਲਾ ਫੜ ਰਹੇ ਆ ਹੁਣ ਕਾਂਗਰਸ ਵਾਲੇ।
ਇਹਨਾਂ ਨੂੰ ਡਰ ਹੋਊਗਾ ਪਰਚਿਆਂ ਦੀ। ਇਹ ਤਾਂ ਸਾਡਾ ਤਾਂ ਨਾ ਕੋਈ ਬੰਦਾ ਦਾਗੀ ਆ, ਨਾ ਕਿਸੇ ਨੇ ਕੋਈ ਕਰਪਸ਼ਨ ਜਿਹਨੇ ਕੀਤੀ ਸੀ ਉਹਨੂੰ ਉਹਦੀ ਜਗ੍ਹਾ ਤੇ ਭੇਜਿਆ, ਚਾਹੇ ਸਾਡਾ ਸੀ ਚਾਹੇ ਕੋਈ ਦੂਜਾ ਸੀ। ਪਰਚਾ ਤਾਂ ਉਹਨੂੰ ਡਰ ਹੁੰਦਾ ਵਾ ਜਿਹੜੇ ਬੰਦੇ ਨੇ ਕੋਈ ਕਰਪਸ਼ਨ ਕਰਨੀ ਆ। ਜਦੋਂ ਕਰਪਸ਼ਨ ਨਹੀਂ ਕਰਨੀ ਤੇ ਫਿਰ ਡਰ ਕੋਈ ਨਹੀਂ ਹੁੰਦਾ। ਹੁਣ ਤੁਸੀਂ ਕੱਲ੍ਹ ਦੇਖਿਆ ਹੋਣਾ, ਸ਼ਾਮ ਸੁੰਦਰ ਅਰੋੜਾ ਜੀ ਵੀ ਜਾ ਕੇ ਉਹ ਕਮਲ ਦਾ ਫੁੱਲ ਫੜ ਕੇ ਬਹਿ ਗਏ ਕੱਲ੍ਹ। ਇਹ ਕਾਂਗਰਸ ਜਮਾਤ ਜਿਹੜੀ ਆ, ਇਹ ਖਤਮ ਹੋ ਰਹੀ ਆ ਦੇਸ਼ ਦੇ ਵਿੱਚੋਂ। ਲੋਕ ਇਹਨਾਂ ਦੇ 70 ਸਾਲ ਦੇ ਰਾਜ ਨੂੰ ਦੇਖ ਚੁੱਕੇ ਹੋਏ ਆ ਵੀ ਇਹਨਾਂ ਨੇ ਕਿਹੋ ਜਿਹਾ ਰਾਜ ਕੀਤਾ ਵਾ, ਔਰ ਹਰ ਸਟੇਟ ਦੇ ਅੰਦਰ ਇਹ ਖਤਮ ਹੁੰਦੀ ਜਾ ਰਹੀ ਆ।
ਤੁਸੀਂ ਕਹਿ ਰਹੇ ਹੋ ਕਿ ਖਤਮ ਹੁੰਦੀ ਜਾ ਰਹੀ ਹੈ, ਦੂਜੇ ਪਾਸੇ ਉਹੀ ਜਮਾਤ ਦੇ ਨਾਲ ਤੁਸੀਂ ਗਠਬੰਧਨ ਕਰਨ ਨੂੰ ਕਾਹਲੇ ਫਿਰਦੇ ਹੋ।
ਅਜੇ ਮੀਡੀਆ ਵਾਲੇ ਹੀ ਗੱਠਜੋੜ ਕਰੀ ਜਾਂਦੇ ਆ, ਅਸੀਂ ਤਾਂ ਕਿਸੇ ਨਾਲ ਗੱਠਜੋੜ ਨਹੀਂ ਕੀਤਾ। ਜਦੋਂ ਹੋਊਗਾ ਉਦੋਂ ਸਾਡੇ ਤੋਂ ਜਵਾਬ ਲੈ ਲਿਓ ਫਿਰ ਅਸੀਂ ਦੇ ਦਾਂਗੇ।
ਨਹੀਂ, ਗੱਠਜੋੜ ਕਿਉਂ ਨਹੀਂ ਕੀਤਾ? ਪਰਸੋਂ ਮੀਟਿੰਗ 19 ਤਰੀਕ ਨੂੰ ਮੀਟਿੰਗ ਚ ਮੁੱਖ ਮੰਤਰੀ ਪੰਜਾਬ ਵੀ ਦਿੱਲੀ ਪਹੁੰਚਦੇ ਨੇ, ਅਰਵਿੰਦ ਕੇਜਰੀਵਾਲ ਵੀ ਮੀਟਿੰਗ ਦੇ ਵਿੱਚ ਹਿੱਸਾ ਲੈਂਦੇ ਨੇ, ਸੀਟਾਂ ਦੀ ਸ਼ੇਅਰਿੰਗ ਨੂੰ ਲੈ ਕੇ ਫੈਸਲਾ ਹੋ ਰਿਹਾ ਵਾ।
ਮੀਟਿੰਗ ਦਾ ਮੈਂ ਦੇਖੋ, ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ, ਜੋ ਕਰੂਗੇ ਅਸੀਂ ਉਹਨਾਂ ਦੇ ਬਚਨਾਂ ਨਾਲ ਉਹਨਾਂ ਦੇ ਨਾਲ ਬੰਨੇ ਹੋਏ ਉਹਨਾਂ ਦੇ ਸਿਪਾਹੀ ਆ। ਜੋ ਕਰੂਗੇ ਉਹਦੇ ਲਈ ਅਸੀਂ ਹਨੂਮਾਨ ਤਰ੍ਹਾਂ ਆਪਣਾ ਕੰਮ ਕਰਾਂਗੇ, ਜੋ ਸਾਡੀ ਡਿਊਟੀ ਲਾਊ।
ਤੇ ਚਾਹੇ ਉਹ ਸਹੀ ਹੋਵੇ ਚਾਹੇ ਗਲਤ ਹੋਵੇ ਫੈਸਲਾ।
ਜੋ ਉਹ ਕਰੂਗੇ ਉਹਨਾਂ ਦੇ ਫੈਸਲੇ ਦੇ ਨਾਲ ਬੰਨੇ ਹੋਏ ਆ।
ਪਰ ਕਾਂਗਰਸ ਵਾਲੇ ਕਹਿੰਦੇ ਨੇ ਕਿ ਅਸੀਂ ਆਪ ਦੇ ਨਾਲ ਜਾਣਾ ਮੁਨਾਸਿਬ ਨਹੀਂ ਸਮਝਦੇ, ਆਪ ਨੇ ਨਾਲ ਜਾਣ ਤੋਂ ਬਿਹਤਰ ਹੈ ਕਿ ਘਰ ਬੈਠਣਾ ਬਿਹਤਰ ਹੈ।
ਹਜੇ ਉਹਨਾਂ ਨੂੰ ਚਿੱਠੀ ਕਿਹਨੇ ਪਾਈ ਆ ਵੀ ਤੁਸੀਂ ਆ ਜਾਓ ਸਾਡੇ 'ਚ? ਉਹ ਤਾਂ ਆਪੇ ਹੀ ਆਈ ਜਾਂਦੇ ਆ, ਬੀਜੇਪੀ 'ਚ ਵੀ ਭੱਜੀ ਜਾਂਦੇ ਆ, ਸਾਡੇ ਨਾਲ ਵੀ ਜੁੜੀ ਜਾਂਦੇ ਆ। ਅਸੀਂ ਤਾਂ ਕਿਸੇ ਨੂੰ ਚਿੱਠੀ ਨਹੀਂ ਪਾਈ ਪੰਜਾਬ ਦੇ ਵਿੱਚ ਵੀ ਸਾਡੇ ਨਾਲ ਆ ਕੇ ਜੁੜ ਜਾਓ। ਉਹ ਤਾਂ ਆਪੇ ਹੀ ਕਹੀ ਜਾਂਦੇ, ਆਪਣੀ ਮਸ਼ਹੂਰੀ ਆਪ ਹੀ ਕਰੀ ਜਾਓ, ਉਹਦਾ ਕੀ ਫਾਇਦਾ।
ਉਹ ਕਹਿੰਦੇ ਸਾਨੂੰ ਗਠਬੰਧਨ ਮਨਜ਼ੂਰ ਨਹੀਂ ਹੈ। ਜਿਹੜੇ ਪਰਚਿਆਂ ਦੀ ਰਾਜਨੀਤੀ ਆਪ ਨੇ ਪੰਜਾਬ ਦੇ ਵਿੱਚ ਕੀਤੀ ਹੈ, ਹੁਣ ਦਿੱਲੀ ਦੇ ਵਿੱਚ ਬੀਜੇਪੀ ਕਰਦੀ ਹੈ, ਤੇ ਹੁਣ ਆਪ ਵਾਲੇ ਭੱਜਦੇ ਕਿਉਂ ਹੈ ਜਦੋਂ ਦਿੱਲੀ ਤੋਂ ਸੰਮਣ ਆਉਂਦੇ ਈਡੀ ਦੇ?
ਇਹ ਨਾ ਤਾਂ ਆਪ ਨੂੰ ਭਜਾਉਣ ਜੋਗੇ ਹੈਗੇ ਆ, ਇਹ ਆਪ ਵਾਲੇ ਭੱਜਦੇ ਨਹੀਂਗੇ। ਆਪ ਵਾਲੇ ਇਹਨਾਂ ਨੂੰ ਦੱਸ ਰਹੇ ਆ ਵੀ ਪੰਜਾਬ ਦੇ ਪ੍ਰਤੀ ਕਿਵੇਂ ਕੰਮ ਕਰਨਾ। ਤੁਸੀਂ ਕਿਹੜੇ ਸਾਲਾਂ 'ਚ ਕਿੰਨੇ ਸਾਲ ਰਾਜ ਕੀਤਾ ਵਾ, ਅਸੀਂ 2 ਸਾਲ ਨਹੀਂ ਪੂਰੇ ਹੋਏ। ਅੱਜ ਲੋਕ ਇਹਨਾਂ ਨੂੰ ਪੁੱਛਦੇ ਆ ਵੀ ਉਹ 2 ਸਾਲ 'ਚ ਕੁਛ ਕਰਕੇ ਸਾਨੂੰ ਦਿਖਾ ਰਿਹਾ, ਤੁਸੀਂ ਇੰਨੇ ਸਾਲਾਂ 'ਚ ਨਹੀਂ ਕੋਈ ਕਰਕੇ ਦਿਖਾਇਆ। ਇਸ ਕਰਕੇ ਹੁਣ ਇਹ ਇਕੱਲੇ ਭੱਜੇ ਫਸਟ ਆਉਣ ਨੂੰ ਫਿਰਦੇ ਆ, ਇਹਨਾਂ ਨੂੰ ਲੋਕਾਂ ਨੇ ਪਸੰਦ ਨਹੀਂ ਕਰਨਾ।
ਉਹ ਕਹਿੰਦੇ ਕੰਮ ਕੀਤੇ ਹੁੰਦੇ ਤੇ ਨਗਰ ਨਿਗਮ ਚੋਣਾਂ ਤੋਂ ਭੱਜਣਾ ਨਾ ਪੈਂਦਾ, ਨਗਰ ਨਿਗਮ ਚੋਣਾਂ ਸਾਲ ਲੇਟ ਹੋ ਗਈਆਂ ਵਾ,
ਆ ਜਾਣਾ। ਉਹ ਨਾਈ ਦੀ ਇੱਕ ਕਹਾਵਤ ਆ ਨਾ, ਜਜਮਾਨਾ ਬਾਲ ਕਿੰਨੇ ਲੰਬੇ ਆ, ਉਹ ਕਹਿੰਦਾ ਤੇਰੇ ਸਾਹਮਣੇ ਹੀ ਆ ਜਾਣੇ ਆ। ਆ ਜਾਣ ਦੋ ਸਮਾਂ, ਲੋਕ ਸਭਾ ਵੀ ਆ ਜਾਣੀ ਆ ਤੇ ਆ ਵੀ ਆ ਜਾਣੇ ਆ ਨਗਰ ਨਿਗਮ ਦੇ ਵੀ। 95 ਦੀਆਂ 95 ਸੀਟਾਂ ਇਹਨਾਂ ਨੂੰ ਲੋਕਾਂ ਨੇ ਦਿਖਾ ਦੇਣਾ। ਜਿਵੇਂ ਪਹਿਲਾਂ 92 ਮੈਂਬਰ ਵਿਧਾਨ ਸਭਾ 'ਚ ਚੁਣ ਕੇ ਭੇਜਿਆ, ਇਦਾਂ ਹੀ 95 ਦੇ ਵਿੱਚ ਭੇਜਣਾ, ਹਾਊਸ ਦੇ ਵਿੱਚ ਮੇਅਰ ਬਣਾਵਾਂਗੇ। ਅੱਜ ਦੀ ਮੇਰੀ ਗੱਲ ਯਾਰ, ਜਿਹੜੇ ਇਹਨਾਂ ਨੇ ਪਿਛਲੇ ਚੱਕ ਕੇ ਕਿਤਾਬਾਂ ਲੋਕਾਂ ਨਾਲ ਧੱਕਾ ਕਰਨ ਲਈ 5 ਨੰਬਰ ਵਾਰਡ ਦੀਆਂ ਵੋਟਾਂ ਚੱਕ ਕੇ 10 ਚ ਪਾਤੀਆਂ, 10 ਵਾਲੀਆਂ 25 ਚ ਪਾਤੀਆਂ, ਹਰ ਕੰਮ ਨੂੰ ਸਿੱਧਾ ਕਰਨ ਲੱਗੇ।
ਤੇ ਫਿਰ ਦੇਰ ਕਿਉਂ ਆ, ਇਲੈਕਸ਼ਨ ਕਰਵਾ ਕਿਉਂ ਨਹੀਂ ਰਹੇ?
ਇਹਨਾਂ ਦਾ ਹੁਣ ਵਿਕਾਸ ਦਾ ਵੀ ਕੰਮ ਸਿੱਧਾ ਕਰ ਰਹੇ ਹਾਂ। ਜੋ ਨਸ਼ੇ ਤੇ ਸਾਡੀ ਨੌਜਵਾਨੀ ਪੀੜ੍ਹੀ ਨੂੰ ਇਹਨਾਂ ਨੇ ਲਾਇਆ ਸੀ ਅਕਾਲੀ, ਭਾਜਪਾ, ਕਾਂਗਰਸ ਨੇ, ਉਹ ਅੱਜ ਉਹਨਾਂ ਜਵਾਕਾਂ ਨੂੰ ਵੀ ਸਿੱਧੇ ਰਾਹ ਲਿਆ ਰਿਹਾ ਸਰਦਾਰ ਭਗਵੰਤ ਸਿੰਘ ਮਾਨ। 40,000 ਬੰਦੇ ਨੂੰ ਨੌਕਰੀ ਦਿੱਤੀ ਆ ਇਹਨਾਂ ਨੇ, 40 ਸਾਲਾਂ 'ਚ ਨਹੀਂ ਇੰਨੇ ਬੰਦੇ।
ਕਹਿੰਦੇ ਨਸ਼ਾ ਅੱਜ ਵੀ ਵਿਕ ਰਿਹਾ ਵਾ, ਦਾਅਵੇ ਵੱਡੇ ਵੱਡੇ ਸੀਗੇ, ਗੈਂਗਸਟਰ ਅੱਜ ਵੀ ਵੱਡੀਆਂ ਵਾਰਦਾਤਾਂ, ਹਰ ਘਰ ਦੇ ਵਿੱਚ ਫਿਰੌਤੀ ਦੀਆਂ ਕਾਲਾਂ ਆ ਰਹੀਆਂ ਵਾ ਤੇ ਜਿਹੜੇ ਦਾਅਵੇ ਸੀਗੇ ਉਹ ਸਿਰਫ ਝੂਠੇ ਸਾਬਤ ਹੋਏ ਆ।
ਚੌਂਕ ਨਹੀਂ ਟੱਪੂਗਾ ਕੋਈ ਪੰਜਾਬ ਦੇ ਕਾਨੂੰਨ ਨੂੰ ਤੋੜਨ ਵਾਲਾ। ਜੇ ਇੱਕ ਚੌਂਕ ਚੋਂ ਵਾਰਦਾਤ ਕਰਕੇ ਜਾਊਗਾ ਤਾਂ ਅੱਗੇ ਪੰਜਾਬ ਪੁਲਿਸ ਖੜੀ ਆ। ਹੁਣ ਇਹ ਗੱਲ ਮੈਂ ਤੁਹਾਡੇ ਨਾਲ
ਜਿਹੜੇ ਪਿਛਲੇ ਸਮੇਂ ਵਾਰਦਾਤਾਂ ਹੋਈਆਂ ਉਹ
ਵਾਰਦਾਤਾਂ ਇਹਨਾਂ ਦੇ ਬੱਚੇ ਜਿਹੜੇ ਭੜਕਾਏ ਹੋਏ ਆ ਨਸ਼ਿਆਂ ਤੇ ਲਾ ਕੇ ਮਾਵਾਂ ਦੇ ਪੁੱਤਾਂ ਨੂੰ, ਆਪ ਨਸ਼ੇ ਵਿਕਾਏ ਆ ਇਹਨਾਂ ਸਰਕਾਰਾਂ ਨੇ। ਇਹ ਆਪ ਆਗੂ ਸੀਗੇ ਉਸ ਚੀਜ਼ਾਂ ਦੇ। ਉਹ ਬੱਚੇ ਸਾਡੇ ਗੁੰਮਰਾਹ ਹੋਏ। ਪੰਜਾਬੀ ਦਾ ਵੈਸੇ ਹੀ ਜਜ਼ਬਾਤੀ ਹੁੰਦਾ ਉਹ। ਅਸੀਂ ਉਸ ਬੱਚਿਆਂ ਨੂੰ ਵੀ ਸਿੱਧੇ ਰਾਹ ਲੈ ਕੇ ਆਉਣਾ। ਜਿਹੜਾ ਕੋਈ ਕਾਨੂੰਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਕਾਨੂੰਨ ਨੂੰ ਖਿਲਵਾੜ ਕਰੂਗਾ, ਤੁਹਾਨੂੰ ਅਗਲੇ ਚੌਂਕ ਦੇ ਵਿੱਚ ਲੰਬਾ ਪਿਆ ਹੀ ਮਿਲੂਗਾ।
ਇੱਕ ਲਾਸਟ ਸਵਾਲ ਆ ਹੁਣ, ਜੇ ਤੁਸੀਂ ਕਹਿੰਦੇ ਹੋ ਕਿ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਜੋ ਫੈਸਲਾ ਹੋਏਗਾ, ਹਨੂਮਾਨ ਦੀ ਤਰ੍ਹਾਂ ਉਸ ਨੂੰ ਲਾਗੂ ਕੀਤਾ ਜਾਏਗਾ?
ਹਾਂ, ਬਿਲਕੁਲ ਕੀਤਾ ਜਾਊਗਾ।
ਗਠਬੰਧਨ ਹੁੰਦਾ ਕਾਂਗਰਸ ਦੇ ਵਾਸਤੇ ਵੋਟਾਂ ਮੰਗਦੇ ਨਜ਼ਰ ਆਉਂਗੇ? ਆਪਣੇ ਦਿਲ ਦੀ ਆਵਾਜ਼ ਤੋਂ ਤੁਹਾਨੂੰ ਲੱਗਦਾ ਕਿ ਹਾਂ ਵੀ ਕਾਂਗਰਸ, ਜਿਹਦੇ ਨਾਲ ਤੁਸੀਂ ਹੁਣ ਤੱਕ ਅੱਜ ਦੀ ਘੜੀ ਤੱਕ ਵੀ ਭੰਡਦੇ ਨਜ਼ਰ ਆਏ ਹੋ ਜਿਸ ਜਮਾਤ ਨੂੰ, ਉਹਦੇ ਵਾਸਤੇ ਵੋਟਾਂ ਮੰਗੂਗੇ?
ਦੇਖੋ, ਗੱਲ ਸੁਣੋ ਮੇਰੀ, ਪ੍ਰਿੰਸੀਪਲ ਦਾ ਕਹਿਣਾ ਨਾ ਸਾਰਿਆਂ ਨੂੰ ਮੰਨਣਾ ਪੈਂਦਾ, ਜਿਹੜਾ ਕੋਈ ਸਟੂਡੈਂਟ ਹੋਵੇ। ਇਹਨੇ ਆਪਣੇ ਆਪ ਨੂੰ ਇਹ ਸਟੂਡੈਂਟ ਸਮਝੀ ਜਾਣਾ, ਇਹ ਤਾਂ ਆਪਣੇ ਆਪ ਨੂੰ ਸਮਝਦੇ ਆ। ਰਾਹੁਲ ਗਾਂਧੀ ਕੁਛ ਕਰਦਾ ਫਿਰਦਾ, ਇਹ ਕੁਛ ਕਰਦੇ ਫਿਰਦੇ ਆ। ਰਾਹੁਲ ਗਾਂਧੀ ਉੱਥੇ ਸਮਝੌਤੇ ਕਰਦਾ ਫਿਰਦਾ, ਇਹ ਧਰਨੇ ਲਾਉਂਦੇ ਫਿਰਦੇ ਅੱਜ ਜਗਰਾਉਂ 'ਚ। ਇਹਨਾਂ ਨੇ ਕਿਸੇ ਪ੍ਰਿੰਸੀਪਲ ਨਹੀਂ ਸਮਝਿਆ ਕਦੇ। ਇਹਨਾਂ ਨੇ ਪੰਜਾਬ ਦੇ 3 ਕਰੋੜ ਲੋਕਾਂ ਦਾ ਵਿਸ਼ਵਾਸ ਨਹੀਂ ਜਿੱਤਿਆ। ਅੱਜ ਸਾਡੇ ਤੇ ਲੋਕਾਂ ਨੇ ਭਰੋਸਾ ਕੀਤਾ, ਉਹਨਾਂ ਦੇ ਭਰੋਸੇ ਨੂੰ ਹੋਰ ਮਜ਼ਬੂਤ ਕਰਕੇ ਕੰਮਾਂ ਦੇ ਰਾਹੀਂ ਔਰ ਪੰਜਾਬ ਦੀ ਅਮਨ ਸ਼ਾਂਤੀ ਲਈ ਹਰ ਕੰਮ ਅੱਗੇ ਹੋ ਕੇ ਕਰਾਂਗੇ ਜੋ
ਵੋਟਰਾਂ ਨੂੰ ਕਿਸ ਤਰ੍ਹਾਂ ਕਹੋਗੇ? ਅੱਜ ਤੁਸੀਂ ਕਾਂਗਰਸ ਨੂੰ ਭੰਡਦੇ ਨਜ਼ਰ ਆ ਰਹੇ ਹੋ, ਕਾਂਗਰਸ ਤੁਹਾਨੂੰ ਭੰਡਦੀ ਨਜ਼ਰ ਆ ਰਹੀ ਹੈ। ਜਦੋਂ ਹੋਰ 2 ਮਹੀਨੇ ਨੂੰ ਜਨਤਾ ਦੇ ਵਿੱਚ ਆ ਜਾਓਗੇ, ਜਨਤਾ ਨੂੰ ਕਿਸ ਤਰ੍ਹਾਂ ਕਹੋਗੇ ਕਿ ਇਹਨਾਂ ਦੇ ਹੱਕ ਦੇ ਵਿੱਚ ਵੋਟ ਪਾਓ, ਜਾਂ ਉਹ ਤੁਹਾਨੂੰ ਕਿਸ ਤਰ੍ਹਾਂ ਕਹੋਗੇ ਕਿ ਤੁਹਾਡੇ ਹੱਕ ਦੇ ਵਿੱਚ ਵੋਟ ਪਾਓ?
ਤਾਨਾਸ਼ਾਹੀ ਨਹੀਂ ਚੱਲਣ ਦੇਣੀ। ਜਿਹੜੀ ਅੱਜ ਕੇਂਦਰ ਸਰਕਾਰ ਤਾਨਾਸ਼ਾਹੀ ਵਾਲੇ ਕਾਨੂੰਨ ਬਣਾ ਬਣਾ ਕੇ ਲੋਕਾਂ ਤੇ ਥੋਪ ਰਿਹਾ, ਜਿਵੇਂ ਕਿਸਾਨ ਅੰਦੋਲਨ ਦੇ ਕਾਨੂੰਨ ਸੀ। ਅਸੀਂ ਪੰਜਾਬੀ ਆ, ਸਾਡੇ ਜਜ਼ਬਾਤਾਂ ਨਾਲ ਕੋਈ ਵੀ ਖੇਲੂਗਾ, ਉਹਨੂੰ ਕਦੇ ਖਿਲਵਾੜ ਨਹੀਂ ਕਰਨ ਦਿੱਤਾ ਜਾਊਗਾ। ਇਹ ਗੁਰੂਆਂ ਪੀਰਾਂ ਦੀ ਸਾਡਿਆਂ ਦੀ ਧਰਤੀ ਆ। ਪੰਜਾਬ ਇੱਕ ਐਸੀ ਸਟੇਟ ਆ ਜਿੱਧਰ ਪੰਜਾਬ ਦਾ ਝੰਡਾ, ਉੱਥੇ ਦੇਸ਼ ਦਾ ਝੰਡਾ।
ਜੋ ਹਾਈ ਕਮਾਂਡ ਦਾ ਫੈਸਲਾ ਬਸ ਉਹੀ ਲਾਗੂ ਹੋਊਗਾ।
ਉਹੀ।
ਆਪਣਾ ਕੋਈ ਉਹਦੇ ਤੇ
ਸਾਡਾ ਕੋਈ ਪਰਸਨਲ ਨਹੀਂ। ਅਸੀਂ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਸਿਪਾਹੀ ਆ। ਜੋ ਸਾਨੂੰ ਉਹ ਹੁਕਮ ਦਊਗੇ, ਉਸੇ ਰਸਤੇ ਤੇ ਚੱਲਾਂਗੇ।
ਜੀ ਬਿਲਕੁਲ, ਅਸੀਂ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜਿਹੜੇ ਕਹਿੰਦੇ ਨਜ਼ਰ ਆਏ ਨੇ ਗਠਬੰਧਨ ਨੂੰ ਲੈ ਕੇ।
ਲੁਧਿਆਣਾ ਲੋਕ ਆਵਾਜ਼ ਦੇਖ ਰਹੇ ਹੋ ਤੁਸੀਂ ਤੇ ਮੈਂ ਸੁਨੀਲ ਤੁਹਾਡਾ ਸਵਾਗਤ ਕਰਦਾ। ਖੜੇ ਹਾਂ ਹਲਕਾ ਸੈਂਟਰਲ ਤੇ ਅਸ਼ੋਕ ਪਰਾਸ਼ਰ ਪੱਪੀ ਸਾਡੇ ਨਾਲ ਮੌਜੂਦ ਨੇ ਤੇ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਅੱਜ ਉਦਘਾਟਨ ਕਰਨ ਆਏ ਹੋ, ਕੀ ਕਹਿਣਾ ਚਾਹੁੰਦੇ?
ਦੇਖੋ, ਇਹ 12 ਲੱਖ ਦੀ ਲਾਗਤ ਨਾਲ 74 ਨੰਬਰ ਵਾਰਡ ਦੇ ਵਿੱਚ ਬਹੁਤ ਦੇਰ ਦੀ ਲੋਕਾਂ ਦੀ ਮੰਗ ਸੀਗੀ, ਪਾਣੀ ਤੋਂ ਬਿਨਾ, ਪਾਣੀ ਇੱਕ ਐਸੀ ਚੀਜ਼ ਆ, ਇਹਦੇ ਤੋਂ ਬਿਨਾ ਗੁਜ਼ਾਰਾ ਨਹੀਂ ਹੁੰਦਾ ਔਰ ਬਾਕੀ ਗੱਲਾਂ ਤੋਂ ਗੁਜ਼ਾਰਾ ਹੋ ਜਾਂਦਾ। ਇਸ ਕਰਕੇ ਇਹਨਾਂ ਲੋਕਾਂ ਦੀ ਜ਼ਰੂਰਤ ਸੀ, ਉਹ ਅੱਜ ਉਹ ਜ਼ਰੂਰਤ ਨੂੰ ਪੂਰਾ ਕਰਦੇ ਹੋਏ ਅੱਜ 12 ਲੱਖ ਦੀ ਲਾਗਤ ਨਾਲ ਇਹ ਟਿਊਬਵੈੱਲ ਦਾ ਉਦਘਾਟਨ ਕੀਤਾ। ਬਹੁਤ ਜਲਦੀ ਲੋਕਾਂ ਨੂੰ ਰਾਹਤ ਮਿਲੂਗੀ ਪਾਣੀ।
ਜਿੱਥੇ ਤੁਸੀਂ ਕਹਿੰਦੇ ਹੋ ਕਿ ਕਰਪਸ਼ਨ ਨੂੰ ਲੈ ਕੇ ਠੱਲ ਕੀਤੀ ਜਾਏਗੀ, ਅੱਜ ਟਿਊਬਵੈੱਲ ਲਗਾਏ ਜਾਂਦੇ ਆ, ਉੱਥੇ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਂਦਾ ਹੈ, ਮਗਰ ਜਿੱਥੇ ਨਜਾਇਜ਼ ਬੋਰਿੰਗ ਹੁੰਦੀ ਹੈ, ਕਲੋਨੀਆਂ ਕੱਟੀਆਂ ਜਾਂਦੀਆਂ, ਨਜਾਇਜ਼ ਬੋਰਿੰਗ ਚੱਲ ਰਹੀ ਹੈ, ਉਹ ਕਿਹਦੀ ਸ਼ਹਿ ਹੇਠ ਚੱਲ ਰਹੀ ਹੈ? ਕਾਰਪੋਰੇਸ਼ਨ ਭੰਗ ਹੈ, ਪਰ ਬੋਰਿੰਗ ਅੱਜ ਵੀ ਚੱਲ ਰਹੀ ਹੈ।
ਦੇਖੋ, ਗੱਲ ਸੁਣੋ, ਜਿਹੜੇ ਜਿਹੜੇ ਅਫਸਰ ਦੀ ਜ਼ਰੂਰ ਹੈਗੀ ਆ ਡਿਊਟੀ, ਜਿਹੜੇ ਅਫਸਰ ਨੇ ਜੋ ਡਿਊਟੀ ਆਪਣੀ ਤੇ ਅਣਗਹਿਲੀ ਕਰਨੀ ਆ, ਉਹਨੂੰ ਸਰਕਾਰ ਵੱਲੋਂ ਪੁੱਛਿਆ ਜਾਊਗਾ ਵੀ ਤੇਰੀ ਡਿਊਟੀ 'ਚ ਇੱਥੇ ਅਣਗਹਿਲੀ ਹੋਈ ਆ।
ਜੀ।
ਜਿਹੜਾ ਕੋਈ ਧਿਆਨ 'ਚ ਲਿਆਓ ਸਾਡੇ ਵੀ ਆਹ ਕੰਮ ਨਜਾਇਜ਼ ਹੋ ਰਿਹਾ, ਅਸੀਂ ਬਿਲਕੁਲ ਰੋਕਣ ਦੇ ਉਹਦੇ ਹੱਕਦਾਰ ਆ, ਉਹ ਨਾ ਹੋਣ ਦੇਣਾ ਉਹ।
ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਅਲਾਈਅੰਸ ਹੋ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਹਜੇ ਤਾਂ ਤੁਹਾਡੇ ਰਾਹੀਂ ਉਹ ਪਤਾ ਲੱਗਦਾ ਪਿਆ ਵਾ, ਸਾਡੇ ਤਾਂ ਹਜੇ ਕੋਈ ਸੰਦੇਸ਼ ਨਹੀਂ। ਜੋ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੋ ਸਾਨੂੰ ਸੰਦੇਸ਼ ਦਊਗੇ, ਅਸੀਂ ਉਹਨਾਂ ਦੇ ਸਿਪਾਹੀ ਆ, ਉਹਨਾਂ ਦੇ ਬਚਨਾਂ ਦੇ ਨਾਲ ਬੰਨੇ ਹੋਏ ਬੰਦੇ ਆ। ਜੋ ਫੈਸਲਾ ਕਰੂਗੇ ਫਿਰ ਹਨੂਮਾਨ ਬਜਰੰਗ ਬਲੀ ਤਰ੍ਹਾਂ ਉਸੇ ਤਰ੍ਹਾਂ ਸੇਵਾ ਕਰਾਂਗੇ।
ਅਕਸਰ ਤੁਸੀਂ ਕਹਿੰਦੇ ਸੀ ਕਿ 74 ਸਾਲ ਕਾਂਗਰਸੀਆਂ ਨੇ ਤੇ ਬਾਕੀ ਪਾਰਟੀਆਂ, ਰਵਾਇਤੀ ਪਾਰਟੀਆਂ ਨੇ ਕਰਪਸ਼ਨ ਕੀਤੀ ਹੈ ਜਾਂ ਖਰਾਬ ਕੀਤਾ ਹੈ ਜਾਂ ਮਾਵਾਂ ਦੇ ਪੁੱਤ ਖਰਾਬ ਕੀਤੇ ਹੈ। ਹੁਣ ਉਹੀ ਬੰਦਿਆਂ ਦੇ ਨਾਲ ਮੋਢੇ ਨਾਲ ਮੋਢਾ ਚੜ੍ਹ ਕੇ ਨਾਰੇ ਵੀ ਲਾਣੇ ਪੈਣਗੇ ਤੇ ਵੋਟਾਂ ਵੀ ਮੰਗਣੀਆਂ ਪੈਣਗੀਆਂ।
ਦੇਖੋ, ਗੱਲ ਸੁਣੋ, ਹਜੇ ਤਾਂ ਤੁਸੀਂ ਆਪੇ ਹੀ ਨਾਰੇ ਲਵਾਈ ਜਾਂਦੇ ਹੋ, ਆਪੇ ਹੀ ਮੋਢੇ ਤੇ ਚੜਾਈ ਜਾਂਦੇ ਹੋ। ਜਦੋਂ ਜਨਤਾ ਫੈਸਲਾ ਕਰਦੀ ਹੈ ਨਾ, ਉਦੋਂ ਸਾਰਿਆਂ ਨੂੰ, ਜਿਹਨੂੰ ਮੋਢੇ ਤੇ ਬਿਠਾਉਣਾ ਹੁੰਦਾ ਉਹਨੂੰ ਮੋਢੇ ਤੇ ਬਿਠਾਉਂਦੀ ਹੈ, ਜਿਹਨੂੰ ਭੁੰਜੇ ਸੁੱਟਣਾ ਹੁੰਦਾ ਉਹਨੂੰ ਭੁੰਜੇ ਸੁੱਟ ਦਿੰਦੀ ਹੈ। 3 ਕਰੋੜ ਜਨਤਾ ਨੇ 92 ਮੈਂਬਰ ਵਿਧਾਨ ਸਭਾ 'ਚ ਚੁਣ ਕੇ ਭੇਜਿਆ। ਜੋ ਸਾਡੇ ਸੁਪਰੀਮੋ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਜੋ ਸਾਡਾ ਹਾਈ ਕਮਾਂਡ ਫੈਸਲਾ ਕਰੂਗਾ ਉਹਦੇ ਫੈਸਲੇ ਦੇ ਨਾਲ ਬੰਨੇ ਹੋਏ ਸਿਪਾਹੀ ਆਂ। ਮੇਰੇ ਸਾਰੇ ਨਾਲ ਜਿੰਨੇ ਮੇਰੀ ਵਾਰਡ ਦੇ, ਹਲਕੇ ਦੇ, ਸੈਂਟਰ ਦੇ ਵਲੰਟੀਅਰ ਔਰ ਵਾਰਡ ਇੰਚਾਰਜ, ਬਲਾਕ ਪ੍ਰਧਾਨ, ਅਸੀਂ ਸਾਰੇ ਉਹਨਾਂ ਦੇ ਬਚਨਾਂ ਨਾਲ ਬੰਨੇ ਆ। ਮੁੱਖ ਮੰਤਰੀ ਪੰਜਾਬ ਜੋ ਫੈਸਲਾ ਕਰੂਗਾ ਉਹ ਪੰਜਾਬ ਦੇ ਹਿੱਤ ਲਈ ਤੇ ਦੇਸ਼ ਦੇ ਹਿੱਤ ਲਈ ਹੋਊਗਾ ਉਹ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਹਲਕਾ ਸੈਂਟਰ ਦੇ ਲੋਕਾਂ ਨੂੰ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਲਕਾ ਸੈਂਟਰ ਦੇ ਲੋਕਾਂ ਨੂੰ ਮੈਂ, ਸੂਝਵਾਨ ਲੋਕ ਨੇ ਮੇਰੇ ਹਲਕੇ ਦੇ, ਮੈਂ ਸਾਰਿਆਂ ਨੂੰ ਇੱਕੋ ਗੱਲ ਕਹੂੰਗਾ ਵੀ ਆਓ ਆਪਾਂ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਹਲਕੇ ਨੂੰ, ਆਪਣੇ ਇਲਾਕੇ ਨੂੰ ਖੂਬਸੂਰਤ ਬਣਾਈਏ, ਤਾਂ ਕਿ ਆਪਣਾ ਹਲਕਾ ਜਿਹੜਾ ਵਾ ਲੋਕ ਦੇਖਣ ਆਉਣ ਵੀ ਇੱਥੇ ਕੋਈ ਵਿਕਾਸ ਵੀ ਹੋਇਆ ਔਰ ਇੱਥੇ ਦੇ ਜਿਹੜੀ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ, ਉਹ ਸਾਡੇ ਜੋ ਪੰਜਾਬੀਆਂ ਦੀ ਪਹਿਚਾਣ ਆ, ਪੰਜਾਬ ਦੇ ਗੱਭਰੂ ਇੱਕ ਅਲੱਗ ਦੇਖਣ।